ਸੋ ਲਓ ਜੀ, ਬਾਘੇ ਪੁਰਾਣੇ ਲੱਗ ਗਿਆ ਬਹੁਤ ਵੱਡਾ ਮੇਲਾ, ਲੋਕ ਦੂਰੋਂ ਦੂਰੋਂ ਆ ਗਏ ਆ, ਜਿੱਥੇ ਤੁਹਾਨੂੰ ਸੌ ਸੌ ਰੁਪਏ ਦੇ ਸੂਟ, ਦੋ ਦੋ ਸੌ ਰੁਪਏ ਦੇ, ਤਿੰਨ ਤਿੰਨ ਸੌ ਰੁਪਏ ਦੇ, ਚਾਰੇ ਪਾਸੇ ਦੇਖ ਲਓ ਬਹੁਤ ਵੱਡਾ ਇਕੱਠ ਆ। ਚਾਰ ਦਿਨਾਂ ਦੀ ਸੇਲ ਹੋਰ ਵਧਾ ਦਿੱਤੀ ਹੈਗੀ ਆ, ਜਿੱਥੇ ਤੁਸੀਂ ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਤੱਕ ਆ ਜਾਓ, ਜਿੱਥੇ ਫਾਇਦੇ ਹੋਣੇ ਆ।
ਇੱਕ ਮਿੰਟ ਦੇ ਜਾਂਦੇ ਆ ਫੜਾਓ ਮੈਨੂੰ।
ਬਾਈ ਜੀ, ਦੋ ਦੋ ਸੌ ਰੁਪਏ, ਢਾਈ ਢਾਈ ਸੌ, ਤਿੰਨ ਤਿੰਨ ਸੌ ਤੁਸੀਂ ਵਾਅਦਾ ਕੀਤਾ ਸੀ ਲੋਕਾਂ ਤੇ ਦੇ ਰਹੇ ਹੋ।
ਹਾਂਜੀ, ਆ ਦੇ ਰਹੇ ਆ ਜੀ, ਦੇ ਰਹੇ ਆ ਦੋ ਦੋ ਸੌ ਰੁਪਏ ਸੂਟ ਪਿਓਰ ਦੁਪੱਟੇ ਵਾਲੇ ਚੱਕੋ ਜੀ, ਦੋ ਦੋ ਸੌ ਰੁਪਏ ਦੇ ਚੱਕੋ ਜੀ,
ਆ ਦੇਖੋ ਜੀ, ਜਿਹੜੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਰੁਪਏ ਸੂਟ ਵਿਕਦਾ ਦੁਪੱਟੇ ਦੇ ਨਾਲ, ਇੱਥੇ ਕਰਤਾ ਸਿਰਫ ਦੋ ਸੌ ਰੁਪਏ ਦਾ। ਤੁਸੀਂ ਦੇਖ ਲਓ, ਇੱਥੇ ਲੋਕ ਆਏ ਆ, ਸਾਰੇ ਪਾਸੇ ਦੇਖ ਲਓ, ਬਹੁਤ ਵੱਡਾ ਫਾਇਦਾ ਹੋ ਰਿਹਾ।
ਜੀ ਦੋ ਸੌ ਰੁਪਏ ਦਾ। ਆ ਚੱਕੋ ਜੀ ਪਲਾਜੋ ਵਾਲਾ ਸੂਟ ਸੌ ਰੁਪਏ ਦਾ, ਸੀਤਾ ਸਤਾਇਆ ਪਲਾਜੋ ਸੂਟ ਉਹ ਸੌ ਰੁਪਏ ਦਾ।
ਆ ਦੇਖੋ ਜੀ, ਜੋ ਅਸੀਂ ਵਾਅਦਾ ਕੀਤਾ ਸੀ ਲੋਕਾਂ ਨਾਲ ਉਹ ਦੇ ਰਹੇ ਆ। ਇੱਥੇ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਪੰਜ ਸੌ ਰੁਪਏ ਦਾ ਪਲਾਜੋ ਸੂਟ ਇੱਥੇ ਅਸੀਂ ਦੇ ਰਹੇ ਹਾਂ ਸਿਰਫ ਸੌ ਰੁਪਏ ਦਾ ਕੱਟ।
ਦੋ ਦੋ ਸੌ ਰੁਪਏ ਚ ਨਾਇਰਾ ਕੱਟ ਸੂਟ ਜੀ, ਦੋ ਸੌ ਰੁਪਏ ਦਾ ਸਟਿਚ ਸੀਤਾ ਸਤਾਇਆ। ਉਹ ਭਾਜੀ ਛੇ ਛੇ ਸੌ ਰੁਪਿਆ, ਪੰਜ ਪੰਜ ਸੌ ਰੁਪਿਆ ਸਮਾਈ ਜਲਦੀ ਆ। ਆ ਸੀਤਾ ਸਤਾਇਆ ਰੈਡੀਮੇਡ ਦੋ ਸੌ ਰੁਪਏ ਦਾ ਜੀ, ਦੋ ਸੌ ਰੁਪਏ ਦਾ ਲੈ ਜਾਓ।
ਤੁਸੀਂ ਬਾਘੇ ਪੁਰਾਣੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਜਿੱਦਾਂ ਮਰਜ਼ੀ ਆ ਜਾਓ, ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਕੇ ਤੁਸੀਂ ਆ ਰਿਕਸ਼ਿਆਂ ਦੇ ਕੋਲ ਜਾਣਾ, ਬਿਲਕੁਲ ਫ੍ਰੀ ਸਰਵਿਸ। ਤੁਸੀਂ ਰਿਕਸ਼ਾ ਚਾਲਕ ਨੂੰ ਕੋਈ ਪੈਸਾ ਨਹੀਂ ਦੇਣਾ। ਤੁਸੀਂ ਫ੍ਰੀ ਦੇ ਵਿੱਚ ਬੱਸ ਸਟੈਂਡ ਤੋਂ Matu Shree dastar ਦੇ ਸਟੋਰ ਤੇ ਆ ਜਾਓ, Matu Shree dastar ਦੇ ਸਟੋਰ ਤੋਂ ਫ੍ਰੀ ਦੇ ਵਿੱਚ ਰਿਕਸ਼ੇ ਚੱਲ ਜਾਓ, ਇੱਕ ਰੁਪਈਆ ਵੀ ਨਹੀਂ ਦੇਣਾ।
ਆ ਚੱਕੀ ਚੱਲੋ ਜੀ, ਆ ਸੂਟ ਚੈੱਕ ਕਰੋ ਜੀ, ਸਾਢੇ ਤਿੰਨ ਸੌ ਵਾਲਾ ਢਾਈ ਸੌ ਦਾ, ਢਾਈ ਸੌ ਦਾ, ਸਾਢੇ ਤਿੰਨ ਸੌ ਵਾਲਾ ਢਾਈ ਸੌ ਦਾ।
ਆ ਤੁਸੀਂ ਆ ਦੇਖੋ ਜੀ, ਚੈੱਕ ਕਰ ਲਓ, ਰੇਟ ਲਿਖਿਆ ਸਾਢੇ ਤਿੰਨ ਸੌ, ਪਰ ਇਹ ਵੀ ਢਾਈ ਸੌ ਚ ਕਰਤਾ। ਫਾਇਦੇ ਕਰਨੇ ਫਾਇਦੇ।
ਲੋਕ ਹਲੇ ਵੀ ਘਰੇ ਬੈਠੇ ਸਾਡੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕਹਿੰਦੇ ਆ ਇਹ ਮੇਲਾ ਖਤਮ ਨਾ ਹੋ ਜਾਵੇ, ਜਿਹੜੇ ਸੂਟ ਆ ਸਾਰੇ ਹੀ ਵਿਕ ਜਾਣੇ ਆ, ਤੁਸੀਂ ਛੇਤੀ ਛੇਤੀ ਆ ਜਾਓ।
ਚਲੋ ਜੀ, ਚਾਰੇ ਪਾਸੇ ਮੇਲੇ ਲੱਗ ਗਏ, ਦੇਖੋ ਟਾਟਾ ਮਾਰਦਾ ਇਕੱਠ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਬਾਈ ਮਈ ਤੱਕ ਤੁਹਾਡੇ ਫਾਇਦੇ ਹੋਣੇ ਆ। ਛੇਤੀ ਛੇਤੀ ਆ ਜਾਓ ਜੀ, ਬਾਘਾ ਪੁਰਾਣਾ ਆਉਣਾ ਮੋਗਾ ਰੋਡ ਤੇ। ਉਹ ਉੱਧਰ ਦੇਖੋ ਬੀਬੀਆਂ ਨੇ ਝੋਲੇ ਭਰ ਲਏ, ਉਹ ਇੱਧਰ ਵੀ ਦੇਖੋ, ਉਹ ਪਰਲੇ ਪਾਸੇ ਵੀ ਦੇਖੋ, ਸਾਰੇ ਹੀ ਪਾਸੇ ਵੱਡਾ ਇਕੱਠ ਹੋ ਗਿਆ। ਬਾਘੇ ਪੁਰਾਣੇ ਇੱਕ ਇੰਚ ਵੀ ਜਗ੍ਹਾ ਹੈ ਨਹੀਂ, ਸਾਰੇ ਹੀ ਬਾਘੇ ਪੁਰਾਣੇ ਦੇ ਬਾਜ਼ਾਰ ਵਿਹਲੇ ਕਰਤੇ ਆ। Matu Shree dastar ਤੇ ਮੇਲੇ ਲੱਗ ਗਏ ਆ। ਸੌ ਰੁਪਏ ਦਾ ਸਾਡੇ ਕੋਲ ਪਲਾਜੋ ਸੂਟ, ਦੋ ਸੌ ਰੁਪਏ ਦਾ ਨਾਇਰਾ ਕੱਟ, ਪੰਜਾਹ ਰੁਪਏ ਦਾ ਦੁਪੱਟਾ, ਦੋ ਸੌ ਰੁਪਏ ਦੀ ਬੈੱਡ ਸ਼ੀਟ। ਮੈਂ ਕਿਹਾ ਸਾਰੇ ਹੀ ਪਾਸੇ ਫਾਇਦੇ ਬਹੁਤ ਹੋ ਰਹੇ ਆ। ਕੱਲ ਨੂੰ ਰਿਸ਼ਤੇਦਾਰੀਆਂ ਤੇ ਨਹੀਂ ਜਾਣਾ ਤੁਸੀਂ, ਕੱਲ ਨੂੰ ਫਿਲਮਾਂ ਦੇਖਣ ਨਹੀਂ ਜਾਣਾ ਤੁਸੀਂ, ਐਤਵਾਰ ਨੂੰ ਕੋਈ ਜ਼ਰੂਰੀ ਕੰਮ ਨਹੀਂ ਕਰਨਾ, ਐਤਵਾਰ ਨੂੰ ਸਿਰਫ ਫੈਮਲੀਆਂ ਸਮੇਤ Matu Shree dastar ਤੇ ਆ ਜਾਓ, ਜਿੱਥੇ ਕੁੜਤੇ ਪਜਾਮੇ ਨਾਲ ਕੁੜਤਾ ਪਜਾਮਾ ਫ੍ਰੀ ਦੇ ਰਹੇ ਆ, ਜਿੱਥੇ ਅੱਠ ਸੌ ਵਾਲਾ ਕੁੜਤਾ ਪਜਾਮਾ ਦੋ ਸੌ ਹੀ ਦੇ ਰਹੇ ਆ, ਪੱਗਾਂ, ਦਸਤਾਰਾਂ, ਮੈਂ ਕਿਹਾ ਕੋਈ ਇਦਾਂ ਦੀ ਚੀਜ਼ ਨਹੀਂ ਜਿੱਥੇ ਤੁਹਾਡੇ ਫਾਇਦੇ ਨਹੀਂ ਹੈਗੇ। ਆ ਜਾਓ, ਵੱਡੇ ਫਾਇਦੇ ਕਰਾਂਗੇ। ਸੋ ਲਓ ਜੀ, ਬਾਘੇ ਪੁਰਾਣੇ ਲੱਗ ਗਿਆ ਬਹੁਤ ਵੱਡਾ ਮੇਲਾ, ਲੋਕ ਦੂਰੋਂ ਦੂਰੋਂ ਆ ਗਏ ਆ, ਜਿੱਥੇ ਤੁਹਾਨੂੰ ਸੌ ਸੌ ਰੁਪਏ ਦੇ ਸੂਟ, ਦੋ ਦੋ ਸੌ ਰੁਪਏ ਦੇ, ਤਿੰਨ ਤਿੰਨ ਸੌ ਰੁਪਏ ਦੇ, ਚਾਰੇ ਪਾਸੇ ਦੇਖ ਲਓ, ਬਹੁਤ ਵੱਡਾ ਇਕੱਠ ਆ।
ਚਾਰ ਦਿਨਾਂ ਦੀ ਸੇਲ ਹੋਰ ਵਧਾ ਦਿੱਤੀ ਹੈਗੀ ਆ, ਜਿੱਥੇ ਤੁਸੀਂ ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਤੱਕ ਆ ਜਾਓ, ਜਿੱਥੇ ਫਾਇਦੇ ਹੋਣੇ ਆ।
ਇੱਕ ਮਿੰਟ ਦੇਣਾ ਦੇਣਾ ਆ ਫੜਾਓ ਮੈਨੂੰ ਇੱਕ।
ਬਾਈ ਜੀ, ਦੋ ਦੋ ਸੌ ਰੁਪਏ, ਢਾਈ ਢਾਈ ਸੌ, ਤਿੰਨ ਤਿੰਨ ਸੌ ਤੁਸੀਂ ਵਾਅਦਾ ਕੀਤਾ ਸੀ ਲੋਕਾਂ ਤੇ, ਦੇ ਰਹੇ ਹੋ।
ਹਾਂਜੀ, ਆ ਦੇ ਰਹੇ ਆ ਜੀ, ਦੇ ਰਹੇ ਆ ਦੋ ਦੋ ਸੌ ਰੁਪਏ ਸੂਟ ਪਿਓਰ ਦੁਪੱਟੇ ਵਾਲੇ ਚੱਕੋ ਜੀ, ਦੋ ਦੋ ਸੌ ਰੁਪਏ ਦੇ ਚੱਕੋ ਜੀ, ਪਿਓਰ ਦੁਪੱਟੇ ਵਾਲਾ ਸੂਟ ਦੋ ਸੌ ਰੁਪਏ ਦਾ। ਆਹ ਇੱਕ ਚੱਕੋ ਪੰਜ ਪੰਜ ਸੌ ਵਾਲਾ ਦੋ ਸੌ ਦਾ ਕਰਤਾ ਜੀ। ਆ ਚੱਕੀ ਚੱਲੋ ਦੋ ਸੌ ਦੋ ਸੌ ਦੋ ਸੌ, ਉਹ ਪਿਓਰ ਦੁਪੱਟੇ ਦੇ ਨਾਲ ਦੇ ਰਹੇ ਆ
ਆ ਦੇਖੋ ਜੀ, ਜਿਹੜੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਰੁਪਏ ਸੂਟ ਵਿਕਦਾ ਦੁਪੱਟੇ ਦੇ ਨਾਲ, ਇੱਥੇ ਕਰਤਾ ਸਿਰਫ ਦੋ ਸੌ ਰੁਪਏ ਦਾ। ਦੋ ਸੌ ਰੁਪਏ ਦੇ ਸੂਟ ਦੇ ਰਹੇ ਆ।
ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਦੁਪੱਟੇ ਵਾਲਾ ਸੂਟ ਜੀ, ਦੋ ਸੌ ਰੁਪਏ ਦਾ।
ਤੁਸੀਂ ਦੇਖ ਲਓ, ਇੱਥੇ ਲੋਕ ਆਏ ਆ, ਸਾਰੇ ਪਾਸੇ ਦੇਖ ਲਓ, ਬਹੁਤ ਵੱਡਾ ਫਾਇਦਾ ਹੋ ਰਿਹਾ।
ਆ ਚੱਕੋ ਜੀ ਪਲਾਜੋ ਵਾਲਾ ਸੂਟ ਸੌ ਰੁਪਏ ਦਾ, ਸੀਤਾ ਸਤਾਇਆ ਪਲਾਜੋ ਸੂਟ ਉਹ ਸੌ ਰੁਪਏ ਦਾ।
ਆ ਦੇਖੋ ਜੀ, ਜੋ ਅਸੀਂ ਵਾਅਦਾ ਕੀਤਾ ਸੀ ਲੋਕਾਂ ਨਾਲ, ਉਹ ਦੇ ਰਹੇ ਆ। ਇੱਥੇ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਪੰਜ ਸੌ ਰੁਪਏ ਦਾ ਪਲਾਜੋ ਸੂਟ ਇੱਥੇ ਅਸੀਂ ਦੇ ਰਹੇ ਆ ਸਿਰਫ ਸੌ ਰੁਪਏ। ਸੌ ਸੌ ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ ਦੇ ਰਹੇ ਆ।
ਆ ਚੱਕੋ ਜੀ ਪਿਓਰ ਦੁਪੱਟੇ ਦਾ ਸੂਟ ਬਾਜ਼ਾਰ 'ਚ ਸਾਢੇ ਅੱਠ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਇਹ ਵੀ ਇਹ ਵੀ ਪੰਜ ਸੌ ਰੁਪਏ ਦਾ ਕਰਤਾ ਜੀ, ਪੰਜ ਸੌ ਰੁਪਏ ਦਾ ਭਾਜੀ।
ਸੋ ਤੁਸੀਂ ਚੈੱਕ ਕਰ ਲਓ, ਨਾਲ ਨਾਲ ਦੇਈ ਜਾਂਦੇ ਆ, ਨਾਲ ਨਾਲ ਲੋਕਾਂ ਦੇ ਫਾਇਦੇ ਕਰੀ ਜਾਂਦੇ ਆ।
ਸਿਰਫ ਇੱਕ ਇੱਕ ਸੂਟ, ਇੱਕ ਇੱਕ ਸੂਟ ਦੇਣਾ ਭਾਜੀ, ਇੱਕ ਇੱਕ ਸੂਟ ਦੇਣਾ ਹੈ, ਇੱਕ ਭੈਣ ਨੂੰ ਇੱਕ ਸੂਟ, ਇੱਕ ਭੈਣ ਨੂੰ ਇੱਕ ਸੂਟ।
ਲਓ ਵੀ ਆ ਵੀ ਚੈੱਕ ਕਰ ਲਓ, ਬਾਜ਼ਾਰ 'ਚ ਅੱਠ ਅੱਠ ਸੌ ਰੁਪਏ ਦੀ ਨਾਇਰਾ ਕੱਟ ਰੈਡੀਮੇਡ ਸਟਿਚ ਕੀਤਾ, ਇੱਥੇ ਅਸੀਂ ਦੇ ਰਹੇ ਹਾਂ ਸਿਰਫ ਦੋ ਸੌ ਰੁਪਏ। ਦੋ ਦੋ ਸੌ ਰੁਪਏ 'ਚ ਦੇ ਰਹੇ ਜੀ, ਦੋ ਦੋ ਸੌ ਰੁਪਏ ਦੇ ਵਿੱਚ ਨਾਇਰਾ ਕੱਟ।
ਦੋ ਦੋ ਸੌ ਰੁਪਏ ਚ ਨਾਇਰਾ ਕੱਟ ਸੂਟ ਜੀ, ਦੋ ਸੌ ਰੁਪਏ ਦਾ ਸਟਿਚ ਸੀਤਾ ਸਤਾਇਆ। ਉਹ ਭਾਜੀ ਛੇ ਛੇ ਸੌ ਰੁਪਿਆ, ਪੰਜ ਪੰਜ ਸੌ ਰੁਪਿਆ ਸਮਾਈ ਚੱਲਦੀ ਆ। ਆ ਸੀਤਾ ਸਤਾਇਆ ਰੈਡੀਮੇਡ ਦੋ ਸੌ ਰੁਪਏ ਦਾ ਜੀ, ਦੋ ਸੌ ਰੁਪਏ ਦਾ ਲੈ ਜਾਓ। ਆ ਸੂਟਾਂ ਦੀ ਸੇਲ ਆਤੀ ਆ। ਆ ਸੱਤ ਸੱਤ ਸੌ ਰੁਪਏ ਦਾ ਬਾਜ਼ਾਰ 'ਚ, ਇਹ ਵੀ ਸਾਢੇ ਤਿੰਨ ਸੌ ਰੁਪਏ ਦਾ ਪਿਓਰ ਦੁਪੱਟਾ ਸਾਢੇ ਤਿੰਨ ਸੌ ਦਾ ਲੈ ਜਾਓ ਜੀ। ਆ ਚੱਕੀ ਚੱਲੋ ਜੀ, ਆ ਸੂਟ ਚੈੱਕ ਕਰੋ ਜੀ, ਸਾਢੇ ਤਿੰਨ ਸੌ ਵਾਲਾ ਢਾਈ ਸੌ ਦਾ, ਢਾਈ ਸੌ ਦਾ, ਸਾਢੇ ਤਿੰਨ ਸੌ ਦਾ, ਢਾਈ ਸੌ ਦਾ।
ਆ ਤੁਸੀਂ ਆ ਦੇਖੋ ਜੀ, ਚੈੱਕ ਕਰ ਲਓ, ਰੇਟ ਲਿਖਿਆ ਸਾਢੇ ਤਿੰਨ ਸੌ, ਪਰ ਇਹ ਵੀ ਢਾਈ ਸੌ ਚ ਕਰਤਾ। ਫਾਇਦੇ ਕਰਨੇ ਫਾਇਦੇ। ਚਾਰ ਦਿਨ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਮਤਲਬ ਬਾਈ ਮਈ ਤੱਕ ਬਹੁਤ ਵੱਡੇ ਫਾਇਦੇ ਹੋ ਰਹੇ ਆ।
ਆ ਚੱਕੋ ਕਢਾਈ ਵਾਲਾ ਸੂਟ ਬਾਜ਼ਾਰ 'ਚ ਹਜ਼ਾਰ ਰੁਪਏ ਦਾ, ਅਸੀਂ ਖੁਦ ਸਾਢੇ ਅੱਠ ਸੌ ਦਾ ਵੇਚਿਆ। ਆ ਚੱਕੋ ਕਰਤਾ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਭਾਜੀ ਕਢਾਈ ਵਾਲਾ ਸੂਟ ਪੰਜ ਸੌ ਰੁਪਏ ਦਾ। ਬਾਰਾਂ ਸੌ ਰੁਪਏ ਵਾਲਾ ਸੂਟ ਕਰਤਾ ਸਾਢੇ ਛੇ ਸੌ ਰੁਪਏ ਦਾ। ਆ ਚੱਕੋ ਜੀ ਸਾਢੇ ਛੇ ਸੌ ਦਾ ਸੂਟ ਕਰਤਾ, ਰੇਟ ਜਮਾਂ ਹੀ ਅੱਧੇ ਕਰਤੇ ਆ। ਪਿਓਰ ਕਾਟਨ ਦੇ ਸੂਟ, ਡਿਜੀਟਲ ਸੂਟ। ਆ ਚੱਕੋ ਆਲ ਓਵਰ ਸੂਟ ਭਾਜੀ ਕੈਂਬਰਿਕ ਦਾ, ਠੰਡਾ ਠਾਰ, ਚਾਹੇ ਪਲਾਜੋ ਬਣਾ ਲਓ ਚਾਹੇ ਜੋ ਮਰਜ਼ੀ ਬਣਾ ਲਓ, ਸਾਢੇ ਚਾਰ ਸੌ ਦਾ। ਨੌ ਸੌ ਵਾਲਾ ਸੂਟ ਵੀ ਸਾਢੇ ਚਾਰ ਸੌ ਦਾ ਕਰਤਾ।
ਆ ਦੇਖੋ ਜੀ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ ਹਜ਼ਾਰ ਹਜ਼ਾਰ ਰੁਪਏ ਦੇ, ਇੱਥੇ ਆ ਕੇ ਲੈ ਜਾਓ ਦੁਪੱਟਿਆਂ ਦੇ ਨਾਲ ਪੰਜ ਪੰਜ ਸੌ ਦੇ ਵਿੱਚ ਕਰਤੇ ਆ, ਪੰਜ ਪੰਜ ਸੌ ਦੇ ਵਿੱਚ।
ਦੇਖੋ ਜੀ, ਕੁਛ ਲੋਕ ਹਲੇ ਵੀ ਘਰੇ ਬੈਠੇ ਸਾਡੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕਹਿੰਦੇ ਆ ਇਹ ਮੇਲਾ ਖਤਮ ਨਾ ਹੋ ਜਾਵੇ, ਜਿਹੜੇ ਸੂਟ ਆ ਸਾਰੇ ਹੀ ਵਿਕ ਜਾਣੇ ਆ। ਤੁਸੀਂ ਛੇਤੀ ਛੇਤੀ ਆ ਜਾਓ ਜੇ ਆਪਦਾ ਫਾਇਦਾ ਕਰਾਉਣਾ।
ਬਾਈ ਜੀ, ਥੋੜੀ ਜਿਹੀ ਮੈਂ ਕਹਿੰਦਾ ਸਾਈਡ ਤੇ ਜਾ ਕੇ ਮੈਨੂੰ ਹੋਰ ਵੈਰਾਈਟੀ ਦਿਖਾ ਦਿਓ।
ਆ ਜਾਓ, ਮੈਂ ਤੁਹਾਨੂੰ ਹੋਰ ਵੈਰਾਈਟੀ ਦਿਖਾਣਾ, ਪੂਰੀ ਕਲੈਰਿਟੀ। ਇੱਥੇ ਰਸ਼ ਬਹੁਤ ਜ਼ਿਆਦਾ ਵਾ, ਪਿੱਛੇ ਜਾ ਕੇ ਤੁਹਾਨੂੰ ਵੈਰਾਈਟੀ ਸਾਰੀ ਦਿਖਾਣੇ ਆ।
ਸੋ ਲਓ ਜੀ, ਚਾਰੇ ਪਾਸੇ ਮੇਲੇ ਲਾ ਕੇ ਦੇਖੋ ਟਾਟਾ ਮਾਰਦਾ ਇਕੱਠ।
ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਬਾਈ ਮਈ ਤੱਕ ਤੁਹਾਡੇ ਫਾਇਦੇ ਹੋਣੇ ਆ। ਛੇਤੀ ਛੇਤੀ ਆ ਜਾਓ ਜੀ, ਬਾਘਾ ਪੁਰਾਣਾ ਆਉਣਾ ਮੋਗਾ ਰੋਡ ਤੇ। ਉਹ ਉਧਰ ਦੇਖੋ ਬੀਬੀਆਂ ਨੇ ਝੋਲੇ ਭਰ ਰਹੇ, ਉਹ ਇੱਧਰ ਵੀ ਦੇਖੋ, ਉਹ ਪਰਲੇ ਪਾਸੇ ਵੀ ਦੇਖੋ, ਸਾਰੇ ਹੀ ਪਾਸੇ ਵੱਡਾ ਇਕੱਠ ਹੋ ਗਿਆ। ਬਾਘੇ ਪੁਰਾਣੇ ਇੱਕ ਇੰਚ ਵੀ ਜਗ੍ਹਾ ਹੈ ਨਹੀਂ, ਸਾਰੇ ਹੀ ਬਾਘੇ ਪੁਰਾਣੇ ਦੇ ਬਾਜ਼ਾਰ ਵਿਹਲੇ ਕਰਤੇ ਆ। Matu Shree dastar ਤੇ ਮੇਲੇ ਲੱਗ ਗਏ ਆ। ਆਹ ਦੇਖੋ ਬਾਈ ਜੀ, ਫੋਟੋ ਬੁਟੀਕਾਂ ਵਾਲੇ ਸੂਟਾਂ 'ਚ ਫਾਇਦਾ ਕਰਾਉਣਾ। ਲੋਕੀ ਕਹਿੰਦੇ ਸੌ, ਦੋ ਸੌ, ਪੰਜ ਸੌ ਦਾ ਅਸੀਂ ਬਥੇਰੇ ਲੈ ਲੈਣੇ ਆ, ਪਰ ਸਾਨੂੰ ਉੱਪਰਲੀਆਂ ਰੇਂਜਾਂ ਵੀ ਦਿਖਾ ਦਿਓ।
ਜੀ। ਦੇਖੋ ਜੀ, ਉੱਪਰ ਦੀਆਂ ਰੇਂਜਾਂ ਦਿਖਾ ਰਹੇ ਆ। ਲੋ ਊੜਾ ਐੜਾ ਖੱਖਾ, ਮਾਤੂ ਸ਼੍ਰੀ ਦਾ ਮੇਲੇ ਦਾ ਮੈਦਾਨ ਗਿਆ ਭਖ। ਆ ਚੱਕੋ, ਸੂਟ ਆ ਗਿਆ ਓਰੀਜਨਲ। ਭਾਜੀ ਕਾਪੀਆਂ ਮਿਲ ਜਾਂਦੀਆਂ ਬਾਜ਼ਾਰਾਂ 'ਚ, ਉਹ ਕਾਪੀਆਂ ਵੇਚੀ ਜਾਂਦੇ ਆ। ਆ ਸੋਲਾਂ ਸੌ, ਪੰਦਰਾਂ ਸੋਲਾਂ ਸੂਟ, ਦੋ ਹਜ਼ਾਰ ਵਾਲਾ ਸੂਟ ਸਾਢੇ ਅੱਠ ਸੌ ਰੁਪਏ ਦਾ ਭਾਜੀ, ਸਾਢੇ ਅੱਠ ਸੌ ਰੁਪਏ ਦਾ।
ਆ ਦੇਖੋ ਜੀ, ਚਾਹੇ ਤੁਸੀਂ ਪਹੁੰਚ ਵਾਲੇ ਕੰਮ ਲੈਣਾ, ਚਾਹੇ ਤੁਸੀਂ ਫਰੰਟ ਘੇਰੇ ਲੈਣੇ ਆ, ਚਾਹੇ ਤੁਸੀਂ ਦੁਪੱਟੇ ਲੈਣੇ ਆ, ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਇਆ Matu Shree dastar ਨੇ ਆ ਵੀ ਕਰਤਾ ਸਾਢੇ ਅੱਠ ਸੌ ਦੇ ਵਿੱਚ। ਆਹ ਦੇਖੋ ਜੀ, ਕੋਈ ਦੋ ਹਜ਼ਾਰ ਨਹੀਂ, ਕੋਈ ਅਠਾਰਾਂ ਸੌ ਨਹੀਂ, ਲੈ ਜਾਓ ਸਾਢੇ ਅੱਠ ਸੌ ਦੇ ਵਿੱਚ। ਆ ਵੀ ਚੱਕੋ ਸਾਢੇ ਅੱਠ ਸੌ ਦੇ ਵਿੱਚ, ਦੋ ਦੋ ਹਜ਼ਾਰ ਵਾਲੇ ਸੂਟ ਸਾਢੇ ਅੱਠ ਸੌ 'ਚ ਦੇ ਰਹੇ ਆ। ਛੇਤੀ ਛੇਤੀ ਆਓ, ਜਲਦੀ ਆ ਜਾਓ, ਜਲਦੀ। ਲੋਕ ਘਰਾਂ 'ਚੋਂ ਉੱਠ ਕੇ ਆ ਗਏ ਆ, ਤੁਸੀਂ ਵੀ ਬੈਠਿਆਂ ਰਹੋ। ਆਹ ਦੇਖੋ ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ ਪੀਸ, ਰੇਟ ਲਿਖ ਲਿਖ ਕੇ ਲਾਤਾ, ਕੋਈ ਧੋਖਾ ਨਹੀਂ, ਕੋਈ ਓਹਲਾ ਨਹੀਂ। ਬਾਕੀ ਦੁਕਾਨਦਾਰਾਂ ਕੋਈ ਇਦਾਂ ਨਹੀਂ ਦੇਣੇ ਨਹੀਂ, ਤੁਹਾਨੂੰ ਦੇ ਰਹੇ ਆ। ਚੱਕੋ ਸਾਢੇ ਅੱਠ ਸੌ। ਆ ਵੀ ਦੇਖੋ ਜੀ, ਪੇਂਟ ਵਾਲਾ ਸੂਟ ਆ ਗਿਆ, ਬਾਰਡਰ ਵਾਲੇ ਸੂਟ ਆ ਗਏ ਆ, ਚੱਕੋ ਸਾਢੇ ਅੱਠ ਸੌ ਦੇ ਵਿੱਚ। ਸਾਢੇ ਅੱਠ ਸੌ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਸੋਲੋ ਸੋਲੋ ਪੀਸ ਦਵਾਂਗੇ, ਸਿੰਗਲ ਸਿੰਗਲ ਪੀਸ ਦਵਾਂਗੇ, ਜਿਹੜਾ ਕਿਸੇ ਦੇ ਪਾਏ ਨਹੀਂ ਦੇ ਕਟਵਰਕ ਦੇ ਦੁਪੱਟਿਆਂ ਦੇ ਨਾਲ। ਆ ਵੀ ਸਾਢੇ ਅੱਠ ਸੌ ਦੇ ਵਿੱਚ। ਵੈਰਾਈਟੀਆਂ ਚੈੱਕ ਕਰੋ, ਵੈਰਾਈਟੀਆਂ ਜੀ, ਬਹੁਤ ਸਾਰੇ ਫਾਇਦੇ ਹੋ ਗਏ ਆ, ਬਹੁਤ ਸਾਰੇ ਫਾਇਦੇ। ਜਲਦੀ ਆ ਜਾਓ Matu Shree dastar ਬਾਘੇ ਪੁਰਾਣੇ, ਇੱਥੇ ਇੱਕ ਇੰਚ ਵੀ ਜਗ੍ਹਾ ਨਹੀਂ ਬਚੀ। ਲੋਕ ਘਰਾਂ 'ਚੋਂ ਆ ਗਏ, ਲੋਕਾਂ ਦੇ ਫਾਇਦੇ ਹੋ ਰਹੇ ਆ। ਲੋਕਾਂ ਨੂੰ ਪਤਾ ਵੀ ਅਸੀਂ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਜਿਹੜਾ ਲੈਣਾ ਉਹ ਪੰਦਰਾਂ ਹਜ਼ਾਰ 'ਚ ਮਿਲੀ ਜਾ ਰਿਹਾ। ਆਹ ਦੇਖੋ ਜੀ, ਇਸ ਤੋਂ ਇਲਾਵਾ ਆਹ ਵੀ ਦਿਖਾਓ ਬਾਈ ਜੀ ਸੂਟ।
ਦੇਖੋ ਜੀ, ਵੈਰਾਈਟੀ ਦੇ ਵਿੱਚ ਕੋਈ ਕਮੀ ਨਹੀਂ। ਹਜ਼ਾਰ ਰੁਪਏ ਦਾ ਬਾਜ਼ਾਰ 'ਚ ਤਿੰਨ ਹਜ਼ਾਰ ਦਾ। ਆ ਚੱਕੋ ਜੀ, ਡਿਜੀਟਲ ਸੂਟ ਬਾਜ਼ਾਰ 'ਚ ਪੈਂਤੀ ਸੌ, ਛੱਤੀ ਸੌ, ਇਹ ਵੀ ਹਜ਼ਾਰ ਰੁਪਏ ਦਾ। ਆ ਹਜ਼ਾਰ ਹਜ਼ਾਰ ਰੁਪਏ ਕਰਤਾ ਜੀ, ਜਿਹੜਾ ਮਰਜ਼ੀ ਸੂਟ ਚੱਕੋ, ਡਿਜ਼ਾਈਨ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ। ਹਜ਼ਾਰ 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 ਹਜ਼ਾਰ, ਭਾਰੀ ਲੋਕਾਂ ਦਾ ਫਾਇਦਾ ਕਰੀ ਜਾਂਦੇ ਆ। Matu Shree dastar ਭੀੜਾਂ ਲੱਗ ਗਈਆਂ, ਉਹ ਗਰਮੀਆਂ ਦੇ ਵਿੱਚ ਮੇਲੇ ਲੱਗ ਗਏ। ਆ ਚੱਕੋ, ਛਪਾਰ ਦੇ ਮੇਲੇ ਜਿੰਨਾ ਇਕੱਠ ਕਹਿੰਦੇ ਬਾਘੇ ਪੁਰਾਣੇ ਹੋ ਗਿਆ। ਹਜ਼ਾਰ ਰੁਪਏ, ਆ ਵੀ ਹਜ਼ਾਰ ਰੁਪਏ, ਇੱਕੋ ਹੀ ਰੇਟ ਬੋਲਣਾ, ਹਜ਼ਾਰ, ਆ ਵੀ ਹਜ਼ਾਰ, ਆ ਵੀ ਹਜ਼ਾਰ, ਹਜ਼ਾਰ ਹਜ਼ਾਰ ਰੁਪਏ ਵੇਚਣਾ ਜੀ।
ਦੇਖੋ ਜੀ, ਅੱਜ ਸਾਡੇ ਕੋਲ ਬਾਹਲਾ ਟਾਈਮ ਨਹੀਂ, ਰਸ਼ ਬਹੁਤ ਆ, ਬਿਜ਼ੀ ਬਹੁਤ ਆ। ਤੁਹਾਨੂੰ ਅਸੀਂ ਸੈਂਪਲ ਦਿਖਾਤੇ ਆ। ਇਦਾਂ ਦੇ ਪੀਸ, ਬੁਟੀਕਾਂ ਵਾਲੇ ਪੀਸ ਸਾਨੂੰ ਸਾਢੇ ਅੱਠ ਸੌ ਦੇ ਰਹੇ ਆ। ਇੱਥੇ ਪੰਜ ਪੰਜ ਸੌ, ਛੇ ਛੇ ਸੌ, ਚਾਰ ਚਾਰ ਸੌ, ਤਿੰਨ ਤਿੰਨ ਸੌ, ਦੋ ਦੋ ਸੌ, ਸੌ ਰੁਪਏ ਦਾ ਸਾਡੇ ਕੋਲ ਪਲਾਜੋ ਸੂਟ, ਦੋ ਸੌ ਰੁਪਏ ਦਾ ਨਾਇਰਾ ਕੱਟ, ਪੰਜਾਹ ਰੁਪਏ ਦਾ ਦੁਪੱਟਾ, ਦੋ ਸੌ ਰੁਪਏ ਦੀ ਬੈੱਡ ਸ਼ੀਟ। ਮੈਂ ਕਿਹਾ ਸਾਰੇ ਪਾਸੇ ਫਾਇਦੇ ਬਹੁਤ ਹੋ ਰਹੇ ਆ। ਜਲਦੀ ਆ ਜਾਓ, ਘਰਾਂ 'ਚ ਬੈਠੇ ਰਹੋ, ਇੱਥੇ ਸਾਡਾ ਫਾਇਦਾ ਕਰਨਾ, ਬਾਜ਼ਾਰਾਂ 'ਚ ਲੁੱਟਾਂ ਕਰਦੀਆਂ ਬੰਦ।
ਆ ਚੱਕੋ ਜੀ, ਡਿਜੀਟਲ ਸੂਟ ਜੀ, ਬਾਜ਼ਾਰ ਦੇ ਵਿੱਚ ਹਜ਼ਾਰ ਬਾਰਾਂ ਸੌ, ਅਸੀਂ ਦੇਣਾ ਸਾਢੇ ਸੱਤ ਸੌ ਰੁਪਏ ਦਾ।
ਸਾਢੇ ਸੱਤ ਸੌ ਰੁਪਏ ਦਾ ਡਿਜੀਟਲ ਸੂਟ, ਡਿਜੀਟਲ ਮਸਲੀਨ ਦੁਪੱਟਾ ਸਾਢੇ ਸੱਤ ਸੌ, ਸਾਢੇ ਸੱਤ ਸੌ।
ਸੋ ਜਲਦੀ ਆ ਜਾਓ ਜੀ, ਬਹੁਤ ਸਾਰਾ ਫਾਇਦਾ ਤੁਹਾਡਾ Matu Shree dastar ਬਾਘੇ ਪੁਰਾਣੇ ਕਰ ਰਹੇ ਆ। ਇੱਕ ਵਾਰੀ ਫੇਰ ਬਾਹਰ ਨਿਗਾਹ ਮਾਰ ਦਿਓ, ਬਾਹਰ ਕੈਮਰਾ ਘੁਮਾ ਦਿਓ, ਦੇਖੋ ਕਿੱਡਾ ਵੱਡਾ ਇਕੱਠ ਆ। ਤੁਸੀਂ ਘਰਾਂ 'ਚ ਬੈਠੇ ਰਹੋ, ਲੋਕ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਪੰਦਰਾਂ ਹਜ਼ਾਰ 'ਚ। ਕੱਲ ਦਿਨ ਐਤਵਾਰ ਆ, ਐਤਵਾਰ ਨੂੰ ਤਾਂ ਇੱਥੇ ਰਿਕਾਰਡ ਤੋੜ ਦੇਣੇ ਆ। ਕੱਲ ਐਤਵਾਰ ਨੂੰ ਰਿਕਾਰਡ ਤੋੜ ਦੇਣੇ ਆ। ਐਤਵਾਰ ਨੂੰ ਕੋਈ ਵੀ ਆਪਣੇ ਘਰ ਵਿਹਲੇ ਨਾ ਬੈਠੇ ਰਹੋ, Matu Shree dastar ਆ ਜਾਓ। ਕੱਲ ਨੂੰ ਰਿਸ਼ਤੇਦਾਰੀਆਂ ਤੇ ਨਹੀਂ ਜਾਣਾ ਤੁਸੀਂ, ਕੱਲ ਨੂੰ ਫਿਲਮਾਂ ਦੇਖਣ ਨਹੀਂ ਜਾਣਾ ਤੁਸੀਂ। ਐਤਵਾਰ ਨੂੰ ਕੋਈ ਜ਼ਰੂਰੀ ਕੰਮ ਨਹੀਂ ਕਰਨਾ। ਐਤਵਾਰ ਨੂੰ ਸਿਰਫ ਫੈਮਲੀਆਂ ਸਮੇਤ Matu Shree dastar ਤੇ ਆ ਜਾਓ, ਜਿੱਥੇ ਕੁੜਤੇ ਪਜਾਮੇ ਨਾਲ ਕੁੜਤਾ ਪਜਾਮਾ ਫ੍ਰੀ ਦੇ ਰਹੇ ਆ, ਜਿੱਥੇ ਅੱਠ ਸੌ ਵਾਲਾ ਕੁੜਤਾ ਪਜਾਮਾ ਦੋ ਸੌ ਹੀ ਦੇ ਰਹੇ ਆ, ਪੱਗਾਂ, ਦਸਤਾਰਾਂ, ਮੈਂ ਕਿਹਾ ਕੋਈ ਇਦਾਂ ਦੀ ਚੀਜ਼ ਨਹੀਂ ਜਿੱਥੇ ਤੁਹਾਡੇ ਫਾਇਦੇ ਨਹੀਂ ਹੈਗੇ। ਆ ਜਾਓ, ਵੱਡੇ ਫਾਇਦੇ ਕਰਾਂਗੇ। ਸੋ ਲਓ ਜੀ, ਸਾਡੀਆਂ ਭੈਣਾਂ ਬੀਬੀਆਂ ਨੇ ਹੋਰ ਫਾਇਦੇ ਕਰਤੇ। ਤੁਹਾਨੂੰ ਸੌ ਸੌ ਰੁਪਏ ਦੇ ਸੂਟ ਦੇ ਰਹੇ ਹਨਾ, ਇੱਕ ਹੋਰ ਸਕੀਮ ਸ਼ੁਰੂ ਕਰਤੀ ਕੰਪਨੀ ਵੱਲੋਂ, ਰਿਕਸ਼ੇ ਦੀ ਸਰਵਿਸ ਦੇਤੀ। ਤੁਸੀਂ ਬਾਘੇ ਪੁਰਾਣੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਜਿੱਦਾਂ ਮਰਜ਼ੀ ਆ ਜਾਓ, ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਕੇ ਤੁਸੀਂ ਆ ਰਿਕਸ਼ਿਆਂ ਦੇ ਕੋਲ ਜਾਣਾ, ਬਿਲਕੁਲ ਫ੍ਰੀ ਸਰਵਿਸ। ਤੁਸੀਂ ਰਿਕਸ਼ਾ ਚਾਲਕ ਨੂੰ ਕੋਈ ਪੈਸਾ ਨਹੀਂ ਦੇਣਾ। ਤੁਸੀਂ ਫ੍ਰੀ ਦੇ ਵਿੱਚ ਬੱਸ ਸਟੈਂਡ ਤੋਂ Matu Shree dastar ਦੇ ਸਟੋਰ ਤੇ ਆ ਜਾਓ, Matu Shree dastar ਦੇ ਸਟੋਰ ਤੋਂ ਫ੍ਰੀ ਦੇ ਵਿੱਚ ਰਿਕਸ਼ੇ ਚੱਲ ਜਾਓ, ਇੱਕ ਰੁਪਈਆ ਵੀ ਨਹੀਂ ਦੇਣਾ। ਬੱਸਾਂ ਦੇ ਕਿਰਾਏ ਭਗਵੰਤ ਮਾਨ ਸਰਕਾਰ ਨੇ ਫ੍ਰੀ ਕਰਤੇ ਆ ਤੇ ਰਿਕਸ਼ੇ ਦਾ ਕਿਰਾਇਆ ਤੁਹਾਡਾ ਫ੍ਰੀ ਕਰਤਾ Matu Shree dastar ਨੇ। Matu Shree dastar Bagha Purana Moga road, ਜਿੱਥੇ ਭਾਰੀ ਸੇਲ ਚੱਲ ਰਹੀ ਆ। ਚਾਰ ਦਿਨ ਆ ਜੀ ਤੁਹਾਡੇ ਕੋਲ, ਚਾਰ ਦਿਨ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਬਾਈ ਮਈ ਤੱਕ ਆ ਜਾਓ। ਫ੍ਰੀ ਦੇ ਵਿੱਚ ਆਉਂਗੇ, ਫ੍ਰੀ ਦੇ ਵਿੱਚ ਜਾਓਗੇ। ਬਾਈ ਜੀ ਬਿਲਕੁਲ ਫ੍ਰੀ ਹੈ ਨਾ ਸੇਵਾ ਇਹ?
ਬਿਲਕੁਲ ਫ੍ਰੀ ਹੈ ਜੀ। ਦੇਖੋ ਭੈਣਾਂ ਕਹਿੰਦੀਆਂ ਸੀ ਸੂਟ ਲੈਣ ਆਉਣੇ ਦੋ ਸੌ ਵਾਲੇ, ਪੰਜ ਸੌ ਵਾਲੇ, ਹਜ਼ਾਰ ਵਾਲੇ ਤੇ ਸਾਡਾ ਕਿਰਾਇਆ ਬਹੁਤ ਲੱਗ ਜਾਂਦਾ। Matu Shree dastar ਨੇ ਆਹ ਰਕਸ਼ਾ ਦੀ ਵੀ ਸੇਵਾ ਕਰਤੀ ਫ੍ਰੀ। ਤੁਸੀਂ ਬੱਸ ਸਟੈਂਡ 'ਤੇ ਆਉਣਾ, Matu Shri ਵਾਲਾ ਬੋਰਡ ਪੜ੍ਹਨਾ ਤੇ ਰਕਸ਼ੇ 'ਤੇ ਬਹਿ ਜਾਣਾ, ਤੇ ਇੱਥੋਂ ਜਦੋਂ ਵਾਪਸ ਜਾਣਾ ਤਾਂ ਵੀ Matu Shree dastar ਦੇ ਰਕਸ਼ੇ ਤੇ ਬਹਿ ਕੇ ਜਾਣਾ ਤੇ ਬੱਸ ਤੇ ਚੜ੍ਹ ਜਾਣਾ।
ਲਓ ਜੀ, ਇੱਧਰ ਤੁਸੀਂ ਦੇਖ ਲਓ, ਆ ਭੈਣਾਂ ਸਾਡੀਆਂ ਆ ਗਈਆਂ, ਇਹਨਾਂ ਨੇ ਫ੍ਰੀ ਦੇ ਵਿੱਚ ਰਿਕਸ਼ੇ ਦੇ ਵਿੱਚ ਜਾਣਾ। ਕਿੱਥੋਂ ਆਏ ਸੀ ਤੁਸੀਂ ਅੱਜ?
ਅਸੀਂ ਰਾਜਿਆਣੇ ਤੋਂ ਆਏ ਹਾਂ।
ਪਹਿਲਾਂ ਬੱਸ ਸਟੈਂਡ ਤੋਂ ਰਿਕਸ਼ੇ ਦੇ ਪੈਸੇ ਦੇ ਕੇ ਆਏ ਸੀਗੇ, ਹੁਣ ਤੁਸੀਂ ਜਦੋਂ ਜਾਣਾ ਰਿਕਸ਼ੇ 'ਚ ਬਹਿ ਕੇ ਜਾਣਾ ਤੇ ਫ੍ਰੀ ਜਾਣਾ, ਪੈਸਾ ਕਿਸੇ ਨੂੰ ਨਹੀਂ ਦੇਣਾ।
ਹਾਂਜੀ। ਠੀਕ ਆ ਜੀ।
ਬੱਸ 'ਚ ਆਏ ਸੀ ਇੱਥੇ?
ਹਾਂਜੀ, ਬੱਸ 'ਚ ਆਏ ਸੀ ਜੀ।
ਬੱਸ ਅੱਡੇ ਤੋਂ ਕਿੱਦਾਂ ਆਏ ਸੀ?
ਬੱਸ ਅੱਡੇ ਤੋਂ ਜੀ, ਮੇਰੀ ਗੁੱਡੀ ਦੇ ਨਾਲ ਆਏ ਹਾਂ ਕਾਰ 'ਤੇ।
ਅੱਛਾ ਜੀ, ਹੁਣ ਤਾਂ ਤੁਹਾਨੂੰ ਇਹ ਫਾਇਦਾ ਹੋ ਗਿਆ, ਜਿੱਦਾਂ ਮਰਜ਼ੀ ਆ ਜਾਓ, ਬੱਸਾਂ 'ਚ ਆਓ, ਟੈਂਪੂਆਂ 'ਚ ਆਓ, ਤੁਹਾਨੂੰ ਇੱਥੇ ਫ੍ਰੀ ਦੇ ਵਿੱਚ ਰਿਕਸ਼ਿਆਂ ਦੇ ਵਿੱਚ ਲੈ ਕੇ ਆਵਾਂਗੇ।
ਹਾਂਜੀ।
ਦੇਖੋ ਕੱਪੜੇ 'ਚ ਫਾਇਦੇ ਕਰ ਰਹੇ ਹਾਂ, ਸੌ ਰੁਪਏ ਦਾ ਸੂਟ ਦੇ ਰਹੇ ਹਾਂ, ਸੌ ਰੁਪਏ ਦਾ ਪਲਾਜੋ ਸੂਟ ਰੈਡੀਮੇਡ ਦੇ ਰਹੇ ਹਾਂ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਦੇ ਰਹੇ ਹਾਂ, ਨੌ ਸੌ ਰੁਪਏ ਦੇ ਦੋ ਸੂਟ ਦੇ ਰਹੇ ਹਾਂ, ਹਜ਼ਾਰ ਵਾਲਾ ਸੂਟ ਚਾਰ ਪੰਜ ਸੌ ਦੇ ਰਹੇ ਹਾਂ। ਸਾਰੇ ਪਾਸੇ ਫਾਇਦਾ ਦੇਖ ਲਓ ਜੀ, ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ, ਰਿਕਸ਼ੇ ਭਰ ਭਰ ਕੇ ਆ ਰਹੇ ਆ। ਇੱਧਰ ਕੈਮਰਾ ਮਾਰ ਦਿਓ, ਸਕੂਟਰ, ਮੋਟਰਸਾਈਕਲ ਪਿੰਡੋਂ ਪਿੰਡੀ ਬੀਬੀਆਂ ਭਰ ਭਰ ਆ ਰਹੀਆਂ। ਬਾਹਰ ਕੈਮਰਾ ਮਾਰ ਦਿਓ, ਦੇਖੋ ਗੱਡੀਆਂ ਹੀ ਗੱਡੀਆਂ। ਇੱਧਰ ਵੀ ਕੈਮਰਾ ਮਾਰੋ, ਚਾਰੇ ਪਾਸੇ ਫੁੱਲ ਪਾਰਕਿੰਗ। ਬਾਘੇ ਪੁਰਾਣੇ ਦੇ ਵਿੱਚ ਜਾਮ ਲੱਗ ਚੁੱਕੇ ਆ। ਸਿਰਫ ਇਸ ਵੇਲੇ Matu Shree dastar ਦੀ ਗੱਲ ਹੋ ਰਹੀ ਆ। Matu Shree dastar, Bagha Purana Moga road, ਆ ਜਾਓ ਛੇਤੀ, ਵੱਡੇ ਫਾਇਦੇ ਬਾਰ-ਬਾਰ ਕਹਿ ਰਹੇ ਆ। ਚਾਰ ਦਿਨ ਸਾਡੇ ਕੋਲ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.